ਮੇਰਾ ਨਾਮ ਦਵਿੰਦਰ ਸਿੰਘ ਹੈ ਜੀ। ਆਪਣੀ ਗੈਰੇਜ ਦਾ ਨਾਮ ਰਾਮਗੜੀਆ ਆਟੋ ਇਲੈਕਟ੍ਰੀਸ਼ਨ ਹੈ ਜੀ, ਨੇੜੇ Sanghera road, S S D college ਦੇ ਨੇੜੇ ਆਪਣੀ ਗੈਰੇਜ ਹੈ।
ਕਿਹੜਾ ਕਿਹੜਾ ਕੰਮ ਕੀਤਾ ਜਾਂਦਾ ਤੁਹਾਡੀ ਗੈਰੇਜ 'ਤੇ?
ਆਪਣੇ ਕੋਲ ਵੀਰ ਇਲੈਕਟ੍ਰੀਸ਼ਨ ਦਾ ਜੀ, ਏ ਸੀ ਦਾ ਅਤੇ ਮਕੈਨੀਕਲ ਕੰਮ ਕੀਤਾ ਜਾਂਦਾ ਹੈ ਨਾ। ਜਿਹੜਾ ਆਪਣਾ ਮੰਨ ਕੇ ਚੱਲੋ ਕੋਈ ਵੀਰ ਏ ਸੀ ਦੀ ਬੋਡੀ ਪਾਰਟਸ ਜਾਂ ਕੋਈ ਰਿਪੇਅਰ ਵਾਸਤੇ ਆਉਂਦਾ ਗਾ, ਉਹਦਾ ਟੋਟਲੀ ਸਮਾਨ ਪ੍ਰੋਵਾਈਡ ਕਰਾਇਆ ਜਾਂਦਾ ਗਾ। ਆਪਣੇ ਕੋਲੋਂ ਕਿਤੇ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈਗੀ ਕਿਸ ਆਪਣੇ ਕੋਈ ਵੀ ਨਵੇਂ ਬੰਦੇ ਨੂੰ ਜਿਹੜਾ ਆਊਗਾ ਆਪਣੇ ਆਪ ਕੋਲੇ ਮਕੈਨੀਕਲ ਜਿਹੜਾ ਵੀ ਕੰਮ ਕਰਦਾ ਗਾ, ਆਪਣਾ ਪੂਰਾ ਤਸੱਲੀ ਬਖਸ਼ ਕੀਤਾ ਜਾਂਦਾ ਗਾ। ਕੋਈ ਜਿਹੜਾ ਮਕੈਨੀਕਲ ਪਾਰਟਸ ਜਾਂ ਕੋਈ ਬੋਡੀ ਪਾਰਟਸ ਆਪਾਂ ਸਾਰਾ ਓਰੀਜਨਲ ਹੀ ਪ੍ਰੋਵਾਈਡ ਕਰਾਉਣੇ ਆ ਜੀ।
ਕਿੰਨੇ ਟਾਈਮ 'ਚ ਗੱਡੀ ਦੀ ਸਰਵਿਸ ਕਰਕੇ ਗਾਹਕ ਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ?
ਗਾਹਕ ਨੂੰ ਜੀ ਦੇਖੋ ਜੀ, ਐਂ ਆ ਗੱਲ, ਏ ਸੀ ਦੀ ਲਾਈਨ ਦਾ ਹੋਰ ਆਪਣੇ ਸਿਸਟਮ ਹੁੰਦਾ ਗਾ, ਮਕੈਨੀਕਲ ਲਾਈਨ ਦਾ ਹੋਰ ਸਿਸਟਮ ਹੁੰਦਾ ਜੀ। ਏ ਸੀ ਦੀ ਲਾਈਨ ਦਾ ਯਾਨੀ ਕੋਈ ਗੱਡੀ ਆਪਾਂ ਏ ਸੀ ਸਰਵਿਸ ਕਰਦੇ ਹੈਗੇ ਤਾਂ ਮੰਨ ਕੇ ਚੱਲੋ ਵੀ ਡੇਢ ਘੰਟੇ ਵਿੱਚ ਵਿੱਚ ਆਪਾਂ ਸਾਰੀ ਫੁੱਲ ਸਰਵਿਸ ਏ ਸੀ ਦੀ, ਬੰਪਰ ਲਾਹ ਕੇ ਗੱਡੀ ਦਾ, ਏ ਸੀ ਕੂਲਿੰਗ ਕੋਇਲ ਬਾਹਰ ਕੱਢ ਕੇ ਜੀ, ਡੈਸ਼ਬੋਰਡ ਖੋਲ੍ਹ ਕੇ ਪੂਰੀ ਨੀਟ ਐਂਡ ਕਲੀਨ ਕਰਕੇ, ਗੈਸ ਟੋਪ ਅਪ ਕਰਕੇ ਜੀ, ਕੰਪਰੈਸਰ ਆਇਲ ਚੇ ਚੇਂਜ ਕਰਕੇ ਸਾਰਾ ਪੂਰਾ ਵਧੀਆ ਗੱਡੀ ਮੰਨ ਕੇ ਚੱਲੋ ਵੀ ਡੇਢ ਦੋ ਘੰਟੇ ਵਿੱਚ ਆਪਾਂ ਰੈਡੀ ਕਰ ਦਿੰਦੇ ਹਾਂ ਜੀ।
ਗਾਰੰਟੀ ਵਾਰੰਟੀ ਏਸੀ ਦੀ ਕਹਿਣ ਦਾ ਮਤਲਬ
ਗਰੰਟੀ ਦੀ ਵੀਰ ਆਪਣੀ ਸੀਜ਼ਨ ਦੀ ਗਰੰਟੀ ਹੁੰਦੀ ਹੈ ਫੁੱਲ। ਜਿਹੜਾ ਬੰਦਾ ਆਪਣੇ ਕੋਲੇ ਏ ਸੀ ਦੀ ਸਰਵਿਸ ਮੰਨ ਕੇ ਚੱਲੋ ਵੀ ਸੀਜ਼ਨ ਸਟਾਰਟ ਹੋਣ ਤੋਂ ਸਾਰ ਆਪਣੇ ਤੋਂ ਕੋਲੋਂ ਸਰਵਿਸ ਕਰਾਉਂਦਾ ਗਾ, ਤਾਂ ਪੂਰੇ ਇੱਕ ਸੀਜ਼ਨ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ ਏ ਸੀ ਦੀ।
ਇੱਕ ਤੁਸੀਂ ਸਕੈਨ ਸਕੈਨ ਕਰਦੇ ਹੋ, ਕੀ ਸਕੈਨ ਕਰਦੇ ਹੋ ਗੱਡੀ ਨੂੰ?
ਨਾਲੇ ਵੀਰ ਆਪਣੇ ਕੋਲੇ ਜਿਹੜੀਆਂ ਹੁਣ ਬੀ ਐਸ ਸਿਕਸ ਗੱਡੀਆਂ ਜਾਂ ਇਲੈਕਟ੍ਰੋਨਿਕ ਗੱਡੀਆਂ ਆ ਰਹੀਆਂ ਨੇਗੀਆਂ, ਜਿਹੜੀ ਸੀ ਆਰ ਡੀ ਗੱਡੀ ਹੈਗੀ, ਉਹਦੇ ਆਪਣੇ ਕੋਲ ਸਾਰੇ ਸਕੈਨਰ ਨੇਗੇ। ਸਾਰਾ ਗੱਡੀ ਦਾ ਐਂ ਨਹੀਂ ਹੈਗਾ ਵੀ ਆਪਾਂ ਕੋਈ ਤਾਂ ਵਾਇਰਿੰਗ ਕੱਟ ਕਰਤੀ ਗੱਡੀ ਦੀ ਜਾਂ ਕੋਈ ਛੇੜਖਾਨੀ ਕੀਤੀ, ਸਾਰਾ ਓਰੀਜਨਲ ਕੰਮ ਕੀਤਾ ਜਾਂਦਾ ਗਾ। ਕੋਈ ਸੈਂਸਰ ਵਗੈਰਾ ਪ੍ਰੋਬਲਮ ਹੁੰਦੀ ਹੈਗੀ ਤਾਂ ਸਾਰਾ ਪਾਰਟ ਟੂ ਪਾਰਟ ਚੇਂਜ ਕੀਤਾ ਜਾਂਦਾ ਗਾ। ਕੋਈ ਐਂ ਨਹੀਂ ਹੈਗਾ ਵੀ ਕਿਸੇ ਚੀਜ਼ 'ਤੇ ਜੁਗਾੜ ਜੁਗੂੜ ਲਾਇਆ ਜਾਊਗਾ।
ਜੇ ਦੇਖਿਆ ਜਾਵੇ ਕਿਸੇ ਦੀ ਗੱਡੀ ਰਾਹ ਦੇ ਵਿੱਚ ਖੜ੍ਹਦੀ ਆ ਜਾਂ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ, ਤੁਹਾਡੇ ਨਾਲ ਕਨੈਕਟ?
ਹਾਂਜੀ ਵੀਰ, ਆਪਣਾ ਨੰਬਰ 'ਤੇ ਕਸਟਮਰ ਆਪਾਂ ਨੂੰ ਕਾਲ ਕਰ ਦੇਵੇ, ਆਪ ਆਪਣੀ ਟੀਮ ਜਾਊਗੀ ਸਾਰੀ, ਜਿੰਨੀ ਸਾਡੇ ਵੱਲੋਂ ਹੋ ਸਕਦਾ ਗਾ ਆਪਾਂ ਬੰਦੇ ਨੂੰ ਹੈਲਪ ਪ੍ਰੋਵਾਈਡ ਕਰਾਵਾਂਗੇ ਜੀ।
ਕੀ ਨੰਬਰ ਆ ਤੁਹਾਡਾ?
Nine eight seven eight three two zero nine three zero. Ramgarhia ਆਪਣਾ ਇੰਸਟਾਗ੍ਰਾਮ 'ਤੇ ਆਪਣਾ ਆਫੀਸ਼ੀਅਲ ਚੈਨਲ ਵੀ ਆ ਰਾਮਗੜੀਆ ਆਟੋ ਇਲੈਕਟ੍ਰੀਕਲ, ਉਹ 'ਤੇ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ। ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆਉਂਦਾ ਗਾ, ਉਹਦੇ ਲਈ ਆਪਾਂ ਸਪੈਸ਼ਲ ਆਫਰ ਹੈਗੀ ਬੰਦੇ ਵਾਸਤੇ, ਜਿੰਨਾ ਵੱਧ ਤੋਂ ਵੱਧ ਹੋ ਸਕੇ ਆਪਾਂ ਬੰਦੇ ਦਾ ਬੈਨੀਫਿਟ ਕਰਦੇ ਹੈਗੇ। ਇੱਕ ਹੋਰ ਮੇਰਾ ਵੀਰ, ਜਿਹੜੀ ਆਪਣੇ ਗੈਰੇਜ ਦੀ ਆਫਰ ਹੈਗੀ, ਮੇਨ ਆਫਰ, ਜਿਹੜਾ ਬੰਦਾ ਸਾਡੇ ਕੋਲੋਂ ਗੱਡੀ ਦੀ ਸਰਵਿਸ ਜਾਂ ਕੋਈ ਵੀ ਏ ਸੀ ਦਾ ਕੰਮ ਕਰਾਉਂਦਾ, ਉਹਦੇ ਲਈ ਆਪਾਂ ਉਹਨਾਂ ਦੀ ਗੱਡੀ ਦੀ ਵਾਸ਼ਿੰਗ ਆਪਾਂ ਫ੍ਰੀ ਕੀਤੀ ਜਾਂਦੀ ਆਪਣੇ ਵੱਲੋਂ।
ਕਹਿਣ ਦਾ ਵਾਸ਼ਿੰਗ ਬਿਲਕੁਲ ਫ੍ਰੀ ਕੀਤੀ ਹੈ।
ਵਾਸ਼ਿੰਗ ਬਿਲਕੁਲ ਫ੍ਰੀ ਹੈ ਵੀਰ ਆਪਣੇ ਗੈਰੇਜ 'ਚ। ਜਿਹੜਾ ਬੰਦਾ ਆਪਣੇ ਕੋਲੋਂ ਗੱਡੀ ਦਾ ਸਰਵਿਸ ਕਰਾਊਗਾ, ਕੁਛ ਵੀ ਕਰਾਊਗਾ, ਜਿਹੜਾ ਬੰਦਾ ਆਪਣੇ ਨਾਲ ਨਵਾਂ ਕੋਈ ਮਿੱਤਰ ਜੁੜਦਾ ਗਾ, ਕੋਈ ਪੁਰਾਣਾ ਬੰਦਾ ਆਪਣਾ, ਸਾਰੇ ਬੰਦਿਆਂ ਦੀ ਆਪਣੀ ਵਾਸ਼ਿੰਗ ਫ੍ਰੀ ਹੈਗੀ।
ਤੇ ਕੀ ਇਲੈਕਟ੍ਰਿਕ ਗੱਡੀਆਂ ਆ ਰਹੀਆਂ ਨੇ, ਉਹਨਾਂ ਲਈ ਤੁਹਾਡੀ ਗੈਰੇਜ ਦੇ ਵਿੱਚ ਖਾਸ ਕੀ ਪ੍ਰਬੰਧ ਕੀਤੇ ਗਏ ਨੇ?
ਲੈ ਜਿਹੜੀਆਂ ਵੀਰ ਹੁਣ ਨਵੀਆਂ ਈ ਵੀ ਕਾਰਾਂ ਮਾਰਕੀਟ ਦੇ ਵਿੱਚ ਆ ਰਹੀਆਂ ਨੇਗੀਆਂ, ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈਗੀ ਉਹਨਾਂ ਦੀ ਸਰਵਿਸ ਦੀ ਜਾਂ ਕੋਈ ਕੋਈ ਵੀ ਟੈਕਨੀਕਲੀ ਪ੍ਰੋਬਲਮ ਆਉਂਦੀ ਹੈਗੀ ਤਾਂ ਬੰਦੇ ਨੂੰ ਸਰਵਿਸ ਸਟੇਸ਼ਨ ਜਾਣਾ ਪੈਂਦਾ ਹੈਗਾ ਜੀ। ਆਪਣੇ ਕੋਲੇ ਪ੍ਰੋਪਰ ਟੂਲ ਆ ਗਿਆ ਜੀ ਗੱਡੀ ਦਾ, ਸਾਰੀ ਆਪਾਂ ਫੁੱਲ ਸਰਵਿਸ ਕਰੀ ਦੀ ਹੈਗੀ। ਬੈਟਰੀ ਦਾ ਜਿਹੜਾ ਟੌਪ ਅਪ ਹੁੰਦਾ ਗਾ, ਚੈੱਕਅਪ ਜਿਹੜਾ ਹੁੰਦਾ ਗੱਡੀ ਦਾ, ਮ ਜਿਹੜਾ ਦਸ ਹਜ਼ਾਰ ਦੀ ਗੱਡੀ ਦਾ, ਕਿਸੇ ਦੇ ਵੀ ਗੱਡੀ ਦਾ ਇਲੈਕਟ੍ਰੋਨਿਕ ਦਾ ਚੈੱਕ ਹੋਣਾ ਗਾ, ਉਹਦਾ ਬੈਟਰੀ ਚਾਰਜਿੰਗ, ਕੋਈ ਬੈਟਰੀ ਦਾ ਸਾਰਾ ਸਿਸਟਮ ਆਪਾਂ ਕੋਲੋਂ ਚੈੱਕ ਹੋ ਜਾਂਦਾ ਗਾ, ਪ੍ਰੋਪਰ ਸਕੈਨਰ ਦੇ ਨਾਲ ਚੈੱਕ ਹੁੰਦਾ ਗਾ ਜੀ। ਜਿਹੜੀਆਂ ਹੁਣ ਬੀ ਐਸ ਸਿਕਸ ਗੱਡੀਆਂ ਯੂਰੀਆ ਵਾਲੀ ਆ ਰਹੀਆਂ ਨੇਗੀਆਂ, ਜਾਂ ਕਿਸੇ ਮੇਰੇ ਵੀਰ ਦੀ ਕੋਈ ਡੀ ਪੀ ਐਫ ਦੀ ਪ੍ਰੋਬਲਮ ਆ ਗਈ ਜਾਂ ਕੋਈ ਯੂਰੀਆ ਦੀ ਪ੍ਰੋਬਲਮ ਆ ਗਈ, ਕੋਈ ਗੱਡੀ ਵਿੱਚ ਇਲੈਕਟ੍ਰਿਕ ਗੱਡੀਆਂ ਅੱਜ ਕੱਲ੍ਹ ਬਹੁਤ ਨੇਗੀਆਂ ਜਿਹੜੀਆਂ ਦੀ ਕੋਈ ਪ੍ਰੋਬਲਮ ਹੀ ਨਹੀਂ ਮਿਲ ਰਹੀ ਕਿਸੇ ਮਿਸਤਰੀ ਤੋਂ। ਕਹਿਣ ਦਾ ਭਾਵ ਆ ਵੀ ਇਹੋ ਜਿਹੇ ਨੁਕਸ ਪੈ ਰਹੇ ਨੇ ਗੱਡੀਆਂ ਵਿੱਚ ਵੀ ਗੱਡੀ ਪਰ ਕਸਟਮਰ ਬਹੁਤ ਪਰੇਸ਼ਾਨ ਹੋ ਜਾਂਦਾ ਜੀ।
ਘਰ ਜਾ ਕੇ ਵੀ ਤੁਸੀਂ ਅਗਲੇ ਦੀ ਗੱਡੀ ਲੈ ਕੇ ਆ ਸਕਦੇ ਹੋ ਆਪਣੇ ਗੈਰੇਜ?
ਹਾਂਜੀ, ਗੱਡੀ ਲੈ ਕੇ ਆ ਸਕਦੇ ਆ ਮੇਰਾ ਵੀਰ। ਆਪਾਂ ਸਾਰਾ ਪ੍ਰੋ ਪੂਰਾ ਪ੍ਰੋਪਰ ਗੱਡੀ ਰਿਕਵਰ ਕਰਕੇ, ਅਤੇ ਜੇ ਕੋਈ ਕਿਸੇ ਕਸਟਮਰ ਦੀ ਪ੍ਰੋਬਲਮ ਹੁੰਦੀ ਹੈਗੀ ਵੀ ਸਾਤੋਂ ਨਹੀਂ ਲੈ ਕੇ ਆ ਸਕਦੀ ਅਤੇ ਸਾਡੀ ਤੁਹਾਡੇ ਤੱਕ ਨਹੀਂ ਪਹੁੰਚਾਈ ਜਾਂਦੀ, ਤਾਂ ਆਪਾਂ ਆਪਣੀ ਪ੍ਰੋਪਰ ਟੀਮ ਜਾਂ ਅਸੀਂ ਖੁਦ ਜਾ ਕੇ ਗੱਡੀ ਲੈ ਲੈ ਕੇ ਸਰਵਿਸ ਕਰਕੇ ਉਹਨਾਂ ਦੀ ਗੱਡੀ ਵਾਪਸ ਕਸਟਮਰ ਕੋਲ ਡਿਲੀਵਰ ਕਰਕੇ ਆਪਣੇ ਕੋਲ ਹੈਗੀ ਜੀ ਸਰਵਿਸ।
ਤਿਆਰ ਕਰ। ਪੂਰਾ ਐਡਰੈਸ ਕੀ ਹੈ ਤੁਹਾਡੀ ਫਿਰ?
ਆਪਣੇ ਵੀਰ ਗੈਰੇਜ ਦਾ ਐਡਰੈਸ ਹੈ ਜੀ near S S D college, Sanghera road, Barnala ਜੀ।